ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ VIP Pendu channel ਦੇ ਵਿੱਚ। ਸੋ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਕਰਦੇ ਹਾਂ ਵੀਡੀਓ ਸ਼ੁਰੂ ਜੀ।
ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਗਾਇਸ ਵੀਰੇ, ਅੱਜ ਦਾ ਵਲੌਗ ਕਰਦੇ ਹਾਂ ਸਟਾਰਟ।
ਕਹਿੰਦੀ ਉਮੀਦ ਆ ਕਿ ਤੁਸੀਂ ਠੀਕ ਹੋਵੋਗੇ ਤੇ ਕਰਦੇ ਆ ਅੱਜ ਦਾ ਵਲੌਗ ਸਟਾਰਟ। ਤੇ ਆਪਾਂ ਤੇ ਠੀਕ ਆ, ਤੇ ਆਪਾਂ ਉਮੀਦ ਆ ਕਿ ਤੁਸੀਂ ਵੀ ਸਾਡਾ Roast ਵੇਖ ਕੇ ਠੀਕ ਠਾਕ ਹੀ ਰਹੋ। ਤੇ ਆਪਾਂ ਵੀ ਅੱਜ ਦਾ ਕਰਦੇ ਆ Roast ਸ਼ੁਰੂ।
ਤੇ ਮੇਰਾ ਅੱਜ ਮਨ ਕਰ ਰਿਹਾ ਸੀ ਚੌਲ ਖਾਣ ਨੂੰ, ਤੇ ਅੱਜ ਆਪਾਂ ਅਲੱਗ ਤਰੀਕੇ ਨਾਲ ਚੌਲ ਬਣਾਵਾਂਗੇ, ਵਿੱਚ ਪਾਵਾਂਗੇ।
ਕਹਿੰਦੀ ਆ ਅੱਜ ਆਪਾਂ ਬਣਾਵਾਂਗੇ ਚੌਲ ਤੇ ਅਲੱਗ ਕੋਈ ਚੀਜ਼ ਪਾਵਾਂਗੇ ਵਿੱਚ, ਤੇ ਸਾਨੂੰ ਪਾਉਣੀਆਂ ਹੀ ਪੈਣੀਆਂ ਵਾ, ਕਿਉਂ ਵੀ ਜਿਹੜੇ ਹਿਸਾਬ ਨਾਲ ਤੁਸੀਂ ਸਲਾਦ ਚੀਰਿਆ ਜੇ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਚੌਲ ਇਹ ਆਪਣੇ ਜੋਗੇ ਬਣਾ ਰਹੇ ਹੋ, ਕਿਉਂ ਵੀ ਤੁਹਾਡੀ ਤੇ ਮਤਲਬ ਚਾਹੀਦਾ ਸੀ ਕਿ ਉਹ ਕਿਲੋ ਗੰਢੇ, ਕਿਲੋ ਟਮਾਟਰ, ਕਿਲੋ ਆਲੂ ਹੁੰਦੇ ਤੇ ਵਿੱਚ 2 ਕਿਲੋ ਚੌਲ ਹੁੰਦੇ ਤੇ ਫੇਰ ਗੁਜ਼ਾਰਾ ਹੋਣਾ ਸੀ। ਯਾਰ ਇਹ ਕੀ ਚੱਕਰ ਆ ਕਿ ਲੂਣ ਮਤਲਬ ਚੈੱਕ ਕਰਨਾ ਹੋਊਗਾ ਜਿਹਨੇ ਬਣਾ ਖਾ ਕੇ।
ਇਹ ਤੇ ਬਸ ਹਜੇ ਫਾਰਮੈਲਿਟੀ ਜੀ ਕਰਦੀ ਪਈ ਆ ਕਿ ਕਹਿੰਦੀ ਹੋਣੀ ਆ ਡੈਮੋ ਚੈੱਕ ਕਰ ਲਈਏ ਕਿ ਸਹੀ ਬਣਦੇ ਕਿ ਨਹੀਂ ਬਣਦੇ, ਤੇ ਫੇਰ ਇਹਨੇ ਖੁੱਲੇ ਦਿਲ ਨਾਲ ਬਣਾਉਣੇ ਆ ਚੌਲ, ਤੇ ਫੇਰ ਹੀ ਆ ਨਾ ਇਹਦੇ ਤੇ ਦੜਾਂ ਚੜ ਜਾਣੇ ਆ, ਮਹਾ ਚੰਦੇ ਕਈ ਬਣਾਉਂਦੀ ਆ ਜੀ।
ਤੇ ਬਾਕੀ ਗੱਲ ਤੁਹਾਨੂੰ ਮੈਂ ਦੱਸਾਂ ਵੀਰ ਭਰਾਓ, ਜੇ ਆਪਾਂ ਕਿਲੋ ਇੱਕ ਵਾਰ ਐਡਾ ਕੁ ਪਤੀਲਾ ਹੁੰਦਾ ਸਾਡਾ ਜਾਂ ਐਡਾ ਹੁੰਦਾ ਵਾ, ਠੀਕ ਆ ਜੀ, ਇਹਨਾਂ ਦਾ ਪਤੀਲਾ ਐਡਾ ਹੁੰਦਾ ਵਾ ਜਿਹੜਾ ਇਹ 'ਚ ਚੌਲ ਚਾਲ ਬਣਦੇ ਆ। ਇਹ ਵੱਖਰੀ ਗੱਲ, ਉਹ ਵਿਖਾਉਂਦੀ ਨਹੀਂ ਹੈਗੀ।
ਆਹਾ ਕੀ ਆ, ਗੈਸ ਕਰੋ। ਇਹ ਤੋਰੀਆਂ ਗਾਇਸ ਵੀਰੇ, ਇਹ ਮੈਂ ਵਿੱਚ ਪਾਉਂਗੀ ਸਬਜ਼ੀ।
ਲਓ ਜੀ, ਤੈਨੂੰ ਮੈਂ ਕਿਹਾ ਨਾ ਇਹਨੇ ਖਿੱਚ ਜਾਣਾ ਵਾ, ਖਿੱਚਤਾ ਨਾ ਉਹ ਗੱਲ। ਪਾਣੀ ਮੈਂ ਕਿਹਾ ਕਿਹੜੀ ਚੀਜ਼ ਇਹਨੇ ਐਡ ਕਰਨੀ ਆ, ਜਾਂ ਮੈਂ ਸੋਚਿਆ ਜਾਂ ਤੇ ਮੈਂ ਇਹ ਪਨੀਰ ਵਿੱਚ ਪਾਊਗੀ, ਇਹ ਵੀ ਚੱਲ ਪੈਂਦਾ ਰਹਿੰਦਾ, ਜਾਂ ਤੇ ਮੈਂ ਕੋਈ ਵੱਖਰੀਆਂ ਖੁੰਬਾਂ ਖਾਂਬਾਂ ਪਾਊਗੀ, ਕੋਈ ਵਧੀਆ ਚੀਜ਼ ਕਰੂਗੀ ਐਡ। ਵਾਲਾਂ ਦੀਆਂ ਤੋਰੀਆਂ ਕਰਤੀਆਂ ਐਡ। ਬੰਦਾ ਪੁੱਛੇ ਕਿ ਇਹ ਕਿਹੜਾ ਮਤਲਬ ਅਸੀਂ ਕਦੀ ਵੇਖੀਆਂ ਨਹੀਂ ਐਡ ਕਰਦੇ ਆ, ਬੜੀ ਵਧੀਆ ਚੀਜ਼ ਤੁਸੀਂ ਐਡ ਕੀਤੀ ਆ। ਇਹ ਤਾਂ ਤੁਸੀਂ ਉਹ ਗੱਲ ਕਿ ਸਬਜ਼ੀ ਖਰਾਬ ਹੋਣ ਡਈ, ਰਾਤ ਦੀ ਫਰਿੱਜ 'ਚ ਪਈ, ਤੇ ਤੁਹਾਡਾ ਇਰਾਦਾ ਇਹ ਵਿੱਚ ਪਾ ਲੈਨੇ ਆ ਤੇ ਗੁਜ਼ਰ ਗੁਜ਼ਾਰਾ ਕਰ ਲੈਨੇ ਆ। ਪਰ ਇੱਕ ਗੱਲ ਹੀ ਉਹ, ਇਹ ਸਬਜ਼ੀਆਂ ਸੁੱਟਦੀ ਨਹੀਂ ਉਹ।
ਆਹੋ।
ਮਤਲਬ ਸਾਰੀਆਂ ਖਾ ਪੀ ਲੈਣੀਆਂ ਹੁੰਦੀਆਂ। ਪਰ ਮੈਨੂੰ ਇਹ ਨਹੀਂ ਸਮਝ ਆਉਣ ਡਈ, ਇੰਨੀ ਸਬਜ਼ੀ ਬਚ ਕਿੱਦਾਂ ਗਈ ਹੋਊਗੀ ਇਹਨਾਂ ਦੇ ਘਰ?
ਇੱਧਰ ਦੇਖੋ, ਲੱਗ ਰਿਹਾ ਪੈਂਚਰ। ਮੋਟਰਸਾਈਕਲ ਨੂੰ ਲੱਗ ਰਿਹਾ ਗਾਇਸ ਵੀਰੇ ਪੈਂਚਰ। ਆ ਸਾਡਾ ਕੰਮ ਆ, ਸਾਡੀ ਦੁਕਾਨ ਆ, ਦੇਖ ਲਓ।
ਪਹਿਲਾਂ ਤੇ ਇਹ ਕੋਈ ਕੰਮ ਨਹੀਂ ਕਰਦਾ ਹੁੰਦਾ ਤੇ ਹੁਣ ਕੰਮ ਕਰਨ ਡਿਆ ਪਿਆ ਕਿਤੇ, ਫੇਰ ਕਾਫੀ ਚਿਰ ਬਾਅਦ ਦੁਕਾਨ ਖੋਲ੍ਹ ਲਈ ਆ। ਇਹਨੂੰ ਵੀ ਪਤਾ ਲੱਗ ਗਿਆ ਕਿ ਕੰਮ ਕਰਨਾ ਹੀ ਪੈਣਾ ਵਾ, ਨਾਲ ਮਾੜਾ ਮੋਟਾ ਕੰਮ ਕਰੋ। ਇਹ YouTube ਦੇ ਸਹਾਰੇ ਨਹੀਂ ਰਹਿਣਾ ਚਾਹੀਦਾ। ਕੀ ਪਤਾ ਕਦੋਂ YouTube ਤੋਂ ਇਨਕਮਿੰਗ ਬੰਦ ਹੋ ਜੇ, ਕਦੋਂ ਕੰਮ ਕਾਰੋਬਾਰ ਠੱਪ ਹੋ ਜੇ, ਤੇ ਮਤਲਬ ਆਪਣਾ ਕੰਮ ਕਰਨਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਨਾ ਆਓ, ਅਸੀਂ ਇਹੋ ਸਮਝਾਉਂਦੇ ਆ ਤੁਹਾਨੂੰ ਕਿ ਸੋਸ਼ਲ ਮੀਡੀਆ ਦੇ ਨਾਲ ਨਾਲ ਆਪਣਾ ਕੰਮ ਵੀ ਕਰੀ ਜਾਓ। ਇਹ ਨਾ ਹੋਵੇ ਕਿ ਤੁਸੀਂ ਸੋਸ਼ਲ ਮੀਡੀਆ ਜੋਗੇ ਰਹਿ ਜਾਓ। ਤੇ ਨਾਲੇ ਗੱਲ ਸਹੀ ਆ, ਕੰਮ ਇੱਥੇ ਕਰ ਭਰਾ, ਵਧੀਆ ਵਾ, ਘਰ ਤੋਂ ਤੇ ਬਚਿਆ ਰਹੇਗਾ। ਨਹੀਂ ਤੇ ਘਰ ਤੈਨੂੰ ਪਤਾ ਹੀ ਆ, ਗਾਇਸ ਭੈਣ ਕਦੀ ਤੈਨੂੰ ਝਾੜੂ ਫੜਾ ਦਿੰਦੀ ਆ, ਕਦੀ ਤੈਨੂੰ ਕਹਿੰਦੀ ਆ ਵਿਹੜਾ ਧੋ, ਕਦੀ ਕੋ। ਹੁਣ ਤੇ ਮੇਰਾ ਵੀਰ ਤੈਨੂੰ ਪਤਾ ਟੈਲਾਂ ਲੱਗ ਚੁੱਕੀਆਂ ਘਰ, ਹੁਣ ਤੇ ਪੋਚੇ ਦਾ ਖਪਾ ਹੀ ਨਹੀਂ ਮੁੱਕਿਆ ਕਰਨਾ ਘਰੋਂ। ਇਹਨੋਂ ਚੰਗਾ ਆਪਣਾ ਕੰਮ ਕਰੇਗਾ, ਕੋਈ 200-400 ਰੁਪਈਆ ਵਟਿਆ ਹੋਊਗਾ, ਉਹ ਤੈਨੂੰ ਕੋਈ ਕਹਿਣ ਵਾਲੀ ਤਾਂ ਨਾ ਬਣੂਗੀ ਕਿ ਤੂੰ ਕੋਈ ਕੰਮ ਹੀ ਨਹੀਂ ਕਰਦਾ, ਤੂੰ ਵਿਹਲਾ ਰਹਿਣਾ ਵਾ। ਬਹੁਤ ਵਧੀਆ ਗੱਲ ਆ ਭਾਈ।
ਠੰਡਾ ਪੀ ਲਓ।
ਉਹ ਗਾਇਸ ਭੈਣੇ, ਉਹ ਕੋਈ ਗਰੀਬ ਤੇ ਤਰਸ ਖਾ। ਉਧਰ ਵਿਚਾਰੇ ਨੇ 50 ਰੁਪਈਆਂ ਦਾ ਪੈਂਚਰ ਲਾਇਆ ਈ ਉਹ, ਤੂੰ ਉਧਰੋਂ 90 ਰੁਪਈਆਂ ਦੀ ਬੋਤਲ ਮੁਕਾ ਦੇਣ ਲੱਗੀ ਆ। ਉਹ ਗੱਲ, ਉਹਦਾ ਕਮਾਈ ਕਰਨ ਦਾ ਕੀ ਫਾਇਦਾ ਵਾ ਜੇ ਤੂੰ ਠੰਡਾ ਹੀ ਇਦਾਂ ਪੀ ਜਾਣਾ, ਖਰਚਾ ਹੀ ਇੰਨਾ ਕਰੀ ਜਾਣਾ ਵਾ।
ਗਾਇਸ ਭੈਣ, ਤੂੰ ਇਦਾਂ ਨਾ ਕਰਿਆ ਕਰ, ਥੋੜਾ ਬਹੁਤਾ ਵਿਚਾਰੇ ਨੂੰ ਵੀ ਖਵਾ ਲਿਆ ਕਰ। ਵੇ ਵਿਚਾਰਾ ਕਿੱਦਾਂ ਇਕੱਠਾ ਹੋ ਗਿਆ ਬੈਠਾ ਹੀ ਅੰਦਰ ਹੈ। ਉਹ ਵਿਚਾਰਾ ਪੈਂਚਰ ਹੀ ਮਸਾਂ ਲਾਉਂਦਾ ਸੀ, ਕਿੰਨਾ ਟਾਈਮ ਲਾਤਾ ਉਹਨੇ ਨਿਸ਼ਾਨੀਆਂ ਲਾਉਣ ਚ, ਫੇਰ ਜਾ ਕੇ ਉਹਨੂੰ ਪੈਂਚਰ ਲੱਭਿਆ ਕਿਤੇ।
ਤੇ ਮੈਨੂੰ ਤੇ ਇਹ ਚੱਕਰ ਹੀ, ਮੈਂ ਤੇ ਇਹ ਡਾਂਡਿਆ ਸੀ ਕਿ ਜਿਹੜੇ ਹਿਸਾਬ ਨਾਲ ਟੂਬ ਰਗੜੀ ਜਾਣ ਡੇ ਆ, ਕਿਤੇ ਬਲੌਗ ਦੇ ਚੱਕਰ 'ਚ ਇਹ ਨਾ ਹੋਵੇ ਕਿ ਥੱਲੇ ਟਿੱਕੀ ਦਾ ਟਿੱਕਾ ਬਣ ਗਿਆ ਹੋਵੇ।
ਸਹੀ ਗੱਲ ਆ।
ਤੇ ਦੂਸਰੀ ਗੱਲ ਇਹ, ਵੇਲਾ ਗਾਇਸ ਭੈਣ ਵੀ ਨਾ ਹੁਣ ਸੋਹਲ ਹੋਈ ਜਾਂਦੀ ਆ। ਇਹ ਮਾੜਾ ਜਿਹਾ ਦੁਕਾਨ ਤੱਕ ਗਈ ਤੇ ਆਈ ਤੇ ਗਰਮੀ, ਹਾਏ ਹੋ ਹੋ ਗਰਮੀ, ਹਾ ਹਾ ਗਰਮੀ। ਬਹੁਤੇ ਜ਼ਿਆਦਾ ਸੋਹਲ ਹੋਈ ਜਾਣ ਡੇ ਆ। ਭਲਾ ਕਿਉਂ ਸੋਹਲ ਹੁੰਦੇ ਆ? ਏਸੀਆਂ ਥੱਲੇ ਰਹਿਣਾ, ਏਸੀ ਚੋਂ ਬਾਹਰ ਨਹੀਂ ਨਿਕਲਣਾ।
ਕੀ ਬਣਾਵਾਂ, ਕੀ ਬਣਾਵਾਂ, ਮੈਨੂੰ ਐ ਹੋਇਆ ਪਿਆ। ਤੇ ਮੈਂ ਗਾਇਸ ਵੀਰੇ ਚੀਰੀ ਬੈਠੀ ਕੱਦੂ, ਆਹ ਦੇਖੋ ਕੱਦੂ ਚੀਰੀ ਬੈਠੀ ਮੈਂ, ਤੇ ਮੈਂ ਕਿਹਾ ਚੱਲ ਦੁੱਧ ਵਾਲਾ ਕੱਦੂ ਖਵਾ ਦਾਂਗੇ ਉਹਨਾਂ ਨੂੰ।
ਵੇਖੋ ਜੀ, ਇਹਨਾਂ ਘਰ ਆਉਣ ਲੱਗੇ ਆ ਨਰੂਲੇ ਹੁਣੀ, ਤੇ ਵੇਖੋ ਨੱਚਦੀ ਫਿਰਦੀ ਟੱਪਦੀ ਫਿਰਦੀ ਆ ਕਿ ਚਾਅ ਚਾਅ ਇੰਨਾ ਚੜਿਆ ਕੋਈ ਹਿਸਾਬ ਹੀ ਨਹੀਂ। ਤੇ ਇਹਨੂੰ ਚਾਅ ਚਾਅ ਚ ਇੰਨਾ ਨਹੀਂ ਪਤਾ ਲੱਗਣ ਦਿਆ ਕਿ ਉਹਨਾਂ ਨੂੰ ਖਵਾਉਂਗੀ ਕੀ। ਉਹ ਮੈਨੂੰ ਇਹ ਦੱਸ, ਉਹ ਆਉਣ ਕਿੱਥੋਂ ਲੱਗੇ ਆ? ਹੈ, ਉਹ ਇੱਥੋਂ ਹੀ ਆਉਣ ਲੱਗੇ ਆ, ਉਹ ਇਨਸਾਨ ਹੀ ਆ, ਠੀਕ ਆ? ਜੋ ਤੂੰ ਖਾਂਦੀ ਉਹੀ ਉਹਨਾਂ ਨੇ ਖਾਣਾ ਵਾ। ਇਹ ਕੋਈ ਵੱਖਰਾ ਨਹੀਂ ਖਾਣਾ ਉਹਨਾਂ ਨੇ ਕਿ ਕੀ ਬਣਾਉਂਗੀ ਮੈਂ।
ਗਾੜੀ ਵੱਖਰੀ ਕਿਹੜਾ ਭਰਾਵਾ ਆਈਟਮ ਬਣਾਉਣ ਲੱਗੀ ਬਹੁਤ ਜ਼ਿਆਦਾ। ਉਹ ਕੱਦੂ ਬਣਾਉਣ ਲੱਗੀ ਉਹ ਫੇਰ, ਤੇ ਉਹ ਵਿਚਾਰੇ ਭਾਵੇਂ ਕੱਦੂ ਤੋਂ ਅੱਕੇ ਆਏ ਹੋਣ ਤੇ ਗਾੜੀ ਫੇਰ ਕੱਦੂ ਡਾਹ ਦੇਣ ਲੱਗੀ ਉਹ। ਤੈਨੂੰ ਪਤਾ ਕੱਦੂ ਤੇ ਤੋਰੀਆਂ ਇਹਨਾਂ ਮਲਾਹ ਮਾਰੀ ਹੁੰਦੀ ਗਰਮੀਆਂ 'ਚ ਬੰਦੇ ਦੀ।
ਗਾਇਸ ਵੀਰੇ, ਮੈਂ ਬਣਾਏ ਆਲੂ ਵਾਲੇ ਪਰੌਂਠੇ। ਪ੍ਰਗਟ, ਕਿੱਦਾਂ ਦੇ ਬਣੇ ਆ? ਠੀਕ ਆ, ਅੱਜ ਆਪਣੇ ਘਰੇ ਕੋਈ ਮਹਿਮਾਨ ਆ।
ਮੇਰੀ ਗੱਲ ਇਹ ਸੁਣੋ, ਥੰਬਨੇਲ ਤੁਸੀਂ ਉਹ ਚੀਜ਼ ਦਾ ਲਾਉਣਾ ਵਾ ਤੇ ਵੀਡੀਓ ਵਿੱਚ ਕਹੀ ਜਾਂਦੇ ਦੱਸੀ ਨਾ ਕਿੰਨੇ ਆਉਣਾ ਵਾ, ਹੈ? ਇਦਾਂ ਕੀ ਦੱਸ ਦਿਮਾਗ ਤੁਹਾਡਾ ਖਰਾਬ ਆ? ਜਾਂ ਤੇ ਫਿਰ ਥੰਬਨੇਲ ਨਾ ਲਾਓ ਉਹ ਚੀਜ਼ ਦਾ ਕਿ ਇੰਨੇ ਫਲਾਣੇ ਨੇ ਆਉਣਾ ਵਾ, ਤੇ ਫੇਰ ਹੀ ਬੰਦਾ ਹੁੰਦਾ ਵਾ ਕਿ ਹਾਂ ਯਾਰ ਕੌਣ ਆਊਗਾ, ਸੋਚਣਾ ਬੰਦਾ ਫੇਰ ਸੋਚਦਾ ਵਾ ਕਿ ਕੌਣ ਆਊਗਾ, ਪਰ ਨਾ।
ਐਦਾਂ ਹੁਣ ਬੰਦਾ ਕੋਈ ਮਤਲਬ ਤੁਸੀਂ ਉਹ ਗੱਲ ਕਿ ਹਰ ਇੱਕ ਬੰਦੇ ਨੂੰ ਸ਼ਦਾਈ ਸਮਝਾਂਦਾ ਵਾ। ਤੇ ਦੂਜੀ ਗੱਲ ਇਹ, ਤੁਸੀਂ ਨਾ ਸੋਚਦੇ ਜੇ ਕਿ ਮਤਲਬ ਹਰ ਇੱਕ ਬੰਦਾ ਪੂਰੀ ਵੀਡੀਓ ਵੇਖੇ ਕਿ ਕੌਣ ਆਉਣ ਡਿਆ ਕੌਣ ਨਹੀਂ, ਤਾਂ ਥੰਬਨੇਲ 'ਚ ਨਾ ਲਾਉਂਦੇ ਜਾਂ ਉਹਦੇ ਤੇ ਮੂੰਹ ਕੋਈ ਸਟਿੱਕਰ ਸਟਾਕਰ ਲਾ ਦਿੰਦੇ ਕਿ ਨਹੀਂ ਤੁਹਾਨੂੰ ਵਿਖਾਉਣਾ ਨਹੀਂ, ਤੇ ਸਾਡੇ ਵਰਗੇ ਸੋਚਾਂ ਪੈ ਜਾਏ ਹੁੰਦੇ, ਜਾਪਦਾ ਯਾਰ ਇਹਨਾਂ ਘਰ ਸਨੀ ਦਿਓਲ ਆਊਗਾ। ਤੇ ਦੂਜਾ ਮਾਰੇ ਮੋਢਾ, ਉਹ ਨਹੀਂ ਮਾਮਾ, ਇਹਦੀ ਸਲਮਾਨ ਖਾਨ ਆਉਣਾ ਨਹੀਂ।
ਸਲਮਾਨ ਖਾਨ।
ਉਹ ਨਹੀਂ ਨਹੀਂ, ਸਨੀ ਦਿਓਲ ਨੇ ਤੇ ਇੱਧਰ ਵੜਨਾ ਨਹੀਂ, ਧਰਮਿੰਦਰ ਭਾਵੇਂ ਆ ਜੇ। ਐਦਾਂ ਸੋਚਾਂ 'ਚ ਪਵੇ ਕੋਈ ਕਿ ਵਾਕਈ ਯਾਰ ਕੌਣ ਸਟਾਰ ਆ ਰਿਹਾ, ਤੇ ਤੁਸੀਂ ਥੰਬਨੇਲ ਤੇ ਲਾਇਆ ਹੁੰਦਾ ਸਾਰਾ ਕੁਝ। ਤੇ ਬਾਕੀ ਇਹ ਨਾ ਪਰੌਂਠੇ ਗਾਇਸ, ਉਹਨੂੰ ਕਹਿਣ ਡਈ ਪ੍ਰਗਟ ਕਿੱਦਾਂ ਦੇ ਲੱਗੇ ਆਲੂ ਵਾਲੇ ਪਰੌਂਠੇ? ਬੰਦਾ ਪੁੱਛੇ ਉਹ ਧੰਨ ਜੇ ਤੁਸੀਂ। ਮੈਨੂੰ ਇਹ ਵੀਰ ਮੇਰੇ ਕਮੈਂਟ ਕਰਕੇ ਦੱਸਿਓ, ਕੋਈ ਮਤਲਬ ਗਰਮੀਆਂ 'ਚ ਪਰੌਂਠੇ ਖਾਂਦਾ ਵਾ? ਪਰ ਨਹੀਂ, ਇਹ ਰੋਜ਼ ਹੀ ਖਾਂਦੇ ਜੇ। ਇਹ ਅਜੇ ਵੀ ਪਰੌਂਠੇ ਖਾਈ ਜਾਂਦੀ ਆ। ਤੁਹਾਨੂੰ ਮੈਂ ਕਿਹਾ ਨਾ, ਇਹਦੀ ਪਰੌਂਠਿਆਂ ਨੇ ਮੱਤ ਮਾਰਤੀ ਆ, ਉਹ ਗੱਲ ਆ, ਪਰ ਪਰੌਂਠੇ ਫੇਰ ਵੀ ਨਹੀਂ ਹਟਦੀ ਇਹ ਖਾਣੋਂ।
ਆ ਸਿਲੰਡਰ ਤੋਂ ਲਿਆਂਦੀ ਨਾ?
ਤੇ ਹਾਂ, ਥੱਲੇ ਡਿੱਗੀ ਹੋਈ ਸੀ। ਹਾਂ, ਵਾਲਪੇਪਰ ਦੇਖੋ ਕਿੰਨਾ ਸੋਹਣਾ ਉਹਦੇ ਤੇ।
ਅੰਕਲ ਜੀ ਹੁਣੀ ਏਸੀ ਦੀ ਸਰਵਿਸ ਵੀ ਆਪੇ ਕਰਨ ਡੇ ਆ, ਤੇ ਕਰਨ ਕਿਦਾਂ ਡੇ ਆ? ਕੱਪੜਾ ਮਾਰ ਮਾਰ ਕੇ। ਅੰਕਲ ਜੀ, ਇਹਨਾਂ ਦਾ ਬੜਾ ਏਸੀਆਂ ਦਾ ਫਰਕ ਹੁੰਦਾ ਜੇ। ਏਸੀ ਦਾ ਉਹ ਹਿਸਾਬ ਨਹੀਂ ਆ, ਮੋਟਰਸਾਈਕਲ ਤੁਸੀਂ ਜਿੱਦਾਂ ਝਾੜਦੇ ਹੁੰਦੇ ਉਦਾਂ ਝਾੜਦੇ ਜੇ। ਬਾਅਦ ਚ ਜੇ ਕਿਤੇ ਮਤਲਬ ਤੁਸੀਂ ਪਾਣੀ ਵੱਧ ਘੱਟ ਮਾਰਤਾ ਨਾ, ਇਹ ਟੂਬ ਨਹੀਂ ਆ ਕਿ ਕੋਈ ਗੱਲ ਨਹੀਂ ਜਿੰਨੀ ਮਰਜ਼ੀ ਡੋਬੀ ਜਾਓ। ਜੇ ਇਹ ਚ ਪਾਣੀ ਵੱਧ ਘੱਟ ਮਾਰਤਾ ਨਾ, ਏਸੀ ਦੇ ਪੈਸੇ ਬੜੇ ਲੱਗਣੇ ਆ। ਇਹ ਤੋਂ ਚੰਗਾ ਤੁਸੀਂ ਸਰਵਿਸ ਮੇਰੇ ਕੋ ਕਰਾ ਲੈਂਦੇ।
ਆਹੋ, ਨਾਲੇ ਫ੍ਰੀ ਕਰ ਜਾਣੀ ਆ ਵੀ ਫ੍ਰੀ ਕਰਕੇ ਜਾਣੀ।
ਉਹ ਯਾਰ ਫ੍ਰੀ ਕਰਨੀ ਸੀ, ਚੱਲ ਕੋਈ ਪਰੌਂਠੇ ਪਰਾਂਠੇ ਖਾ ਲੈਂਦੇ। ਤੇ ਨਾਲੇ ਇਹ ਵੀ ਕਹਿੰਦੇ ਕਿ ਸਾਡੇ ਘਰ ਬਹੁਤ ਜ਼ਿਆਦੇ ਏਸੀ ਸਰਵਿਸ ਕਰਨ ਵਾਲੇ ਆ ਰਹੇ ਆ, ਬਹੁਤ ਤਗੜੇ ਰੋਸਟਰ ਆ ਰਹੇ ਆ।
ਬਹੁਤ ਤਗੜੇ ਰੋਸਟਰ ਆ ਰਹੇ ਆ।
Roast ਅੱਜ ਇਹਨਾਂ ਦਾ ਹਜ਼ਾਰ ਹਜ਼ਾਰ ਵਿਊ ਤੇ 40-40 ਲਾਈਕ ਇਕੱਠੇ ਮਿਲ ਜਾਂਦੇ ਨੇ।
ਤੇ ਆਹ, ਤੇ ਪਹਿਲਾਂ ਉਹਨਾਂ ਨੇ ਸਰਵਿਸ ਕਰਾਉਣੀ ਸੀ, ਫਿਰ ਇਹਦੀ ਸਰਵਿਸ ਕਰਨੀ ਉੱਤੇ।
ਮੈਂ ਨਾਲ ਤੈਨੂੰ ਕਰਨਾ ਹੀ, ਮੈਂ ਕਹਿਣਾ ਗਾਇਸ ਭੈਣੇ ਇਹਦੇ ਮਾਰ ਦੰਦਾਂ ਤੇ ਜ਼ਿਆਦਾ ਪਰੌਂਠੇ ਇਹ ਗਣਾਉਂਦਾ ਹੀ ਤੈਨੂੰ।
ਆ ਜਾਓ ਛੇਤੀ ਛੇਤੀ। ਇਹਨੂੰ ਤਾਂ ਬੰਦ ਕਰ ਦੇ।
ਪ੍ਰਗਟ ਵੀ ਸਿਆਣਾ ਹੋ ਗਿਆ ਵਾ, ਉਹਨੂੰ ਪਤਾ ਵਾ ਜੇ ਕੈਮਰਾ ਬੰਦ ਕਰਤਾ ਵੀ ਉਹ ਕਿੱਥੋਂ ਆਉਣੇ ਆ।
ਤੇ ਨਾਲੇ ਇਹਨੇ ਨਾ ਉਦਾਂ ਕਹਿਣਾ ਹੁੰਦਾ ਵਾ ਕੈਮਰਾ ਬੰਦ ਕਰ ਦੇ। ਕੈਮਰਾ ਬੰਦ ਕਿੱਥੇ ਕਰਨਾ ਵਾ, ਕੈਮਰਾ ਔਨ ਰੱਖਣਾ ਵਾ, ਤਾਂ ਵਲੋਗ ਪੂਰਾ ਹੋਣਾ ਵਾ। ਕੈਮਰਾ ਬੰਦ ਜਾਣ ਕੇ ਕਹਿੰਦੀ ਆ ਕਿ ਮਤਲਬ ਕਹਿਣ ਕਿ ਹਾਂ ਵੀ ਇਹ ਕਿਸੇ ਟਾਈਮ ਫੋਨ ਬੰਦ ਕਰਦੇ ਆ। ਉਹਦੇ ਪਰ ਫੋਨ ਵੀ ਵਿਚਾਰਾ ਰੋਂਦਾ ਹੋਣਾ ਵਾ, ਉਹ ਕਹਿੰਦਾ ਨਾ ਉਹ ਕਿਤੇ ਕੈਮਰਾ ਬੰਦ ਕਰ ਲਿਆ ਕਰੋ, ਉਹ ਕਿਤੇ ਮੈਨੂੰ ਹੱਥ ਤੋਂ ਕਿਤੇ ਥੱਲੇ ਰੱਖ ਲਿਆ ਕਰੋ, ਤੁਸੀਂ ਜਿਉਂ ਉੱਡਦੇ ਜੇ ਬਸ ਕਦੀ ਇੱਧਰ ਨੂੰ ਘੁਮਾਤਾ, ਕਦੀ ਪ੍ਰਗਟ ਨੇ ਫੜ ਲਿਆ, ਕਦੀ ਪ੍ਰਗਟ ਦੀ ਮੰਮੀ ਨੇ ਫੜ ਲਿਆ, ਗੈਸ ਭੈਣ ਨੇ, ਤੇ ਕਦੀ ਅੰਕਲ ਨੂੰ ਫੋਨ ਫੜਾ ਦਿੰਦੇ। ਉਹਦੀ ਤੇ ਤੁਸੀਂ ਜਾਨ ਲੈਣੇ ਕੀਤੀ ਹੁੰਦੀ ਆ, ਰੰਗਾਂ ਤੇ ਤੁਸੀਂ ਉਹਦੀਆਂ ਘੋਟੀ ਛੱਡਦੇ ਜੇ ਫੋਨ ਦੀਆਂ।
ਤੇ ਨਾਲੇ ਇਹ ਜਿੱਦਾਂ ਹੁਣ ਕਹਿੰਦੀ ਪਈ ਆ ਕਿ ਕੈਮਰਾ ਬੰਦ ਕਰ ਦੇ, ਜੇ ਕਿਤੇ ਕੈਮਰਾ ਬੰਦ ਹੋ ਜਾਂਦਾ ਤਾਂ ਇਹਨੇ ਬਾਅਦ 'ਚ ਪ੍ਰਗਟ ਨੂੰ ਧੂਣਾ ਸੀ। ਇਹ ਤੈਨੂੰ ਕਿੰਨੇ ਕਿਹਾ ਸੀ ਕੈਮਰਾ ਬੰਦ ਕਰਨ ਨੂੰ? ਫਿਰ ਇਹਦੇ ਵਿਚਾਰ ਬਦਲ ਜਾਣੇ ਸੀ, ਫਿਰ ਅਸਲੀ ਪਤਾ ਲੱਗਣਾ ਸੀ ਕਿ ਕੀ ਹੋਇਆ ਕੀ ਆ ਇਹ।
ਆ ਜਾਓ। ਸਤਿ ਸ਼੍ਰੀ ਅਕਾਲ ਜੀ। ਪ੍ਰਗਟ ਵਲੌਗਰ ਪੂਰਾ ਬਣ ਗਿਆ, ਮੈਨੂੰ ਵੀਡੀਓ ਬਣਾਉਂਦਾ।
ਗਾਇਸ ਭੈਣ ਲੈ ਆਈ ਆ Narula Family ਨੂੰ, ਤੇ ਵੇਖੋ ਉਹਨਾਂ ਨੇ ਵਿਚਾਰਿਆਂ ਨੇ ਭਾਵੇਂ ਗਿਫਟ ਇਹਨਾਂ ਲਈ ਲਿਆਂਦਾ ਏ ਚਾਹੇ ਨਹੀਂ ਲਿਆਂਦਾ ਹੋਵੇ, ਗੱਡੀ ਚੋਂ ਆਪ ਫੜ ਕੇ ਚੁੱਕ ਲਿਆਏ ਆ ਕਿ ਮਤਲਬ ਕਿ ਛੇਤੀ ਕਰੋ ਛੇਤੀ ਕਰੋ ਗਿਫਟ ਘਰ ਚਲ ਜੇ। ਇਹ ਚੀਜ਼ ਆ, ਮਤਲਬ ਕਿਸੇ ਵਕਤ ਹੁੰਦਾ ਵਾ ਕਿ ਭਾਵੇਂ ਉਹਨਾਂ ਗਿਫਟ ਕਿਸੇ ਨੂੰ ਹੋਰ ਨੂੰ ਦੇਣਾ ਹੋਵੇ, ਪਰ ਨਹੀਂ, ਗਾਇਸ ਭੈਣ ਹੋਣੀ ਜਾ ਕੇ ਮੂਹਰੇ ਖਲੋ ਗਏ ਆ ਤੇ ਮੂਹਰਿਓਂ ਗਿਫਟ ਚੁੱਕ ਲਿਆਂਦੇ। ਇੱਕ ਹੁੰਦਾ ਕਿ ਬੰਦਾ ਚਲੋ ਆਇਆ ਵਾ ਉਹਦੀ ਸੇਵਾ ਕਰੋ, ਗਿਫਟ ਬਾਅਦ ਚ ਫੜ ਲਿਓ, ਉਹਨਾਂ ਗੱਡੀ ਥੋੜਾ ਭਜਾ ਕੇ ਲੈ ਜਾਣੀ। ਪਹਿਲਾਂ ਉਹਨਾਂ ਨੂੰ ਚਾਹ ਪਾਣੀ ਪਿਆਉਂਦੇ, ਫੇਰ ਉਹਨਾਂ ਕੋਲ ਫੜ ਲੈਂਦੇ ਜਿਹੜਾ ਸਮਾਨ ਉਹਨਾਂ ਨੇ ਦੇ ਕੇ ਜਾਣਾ। ਜੇ ਤੁਹਾਡੇ ਲਈ ਆਏ ਤੁਹਾਨੂੰ ਦੇ ਕੇ ਜਾਣਾ ਸੀ, ਉਹਨਾਂ ਨੇ ਕਿਸੇ ਨੂੰ ਥੋੜਾ ਦੇ ਦੇਣਾ ਸੀ।
ਆਹੋ, ਉਹੀ ਗੱਲ ਥੋੜਾ ਕਿ ਗਵਾਂਢੀ ਥੋੜਾ ਚੁੱਕ ਕੇ ਲੈਣਾ ਕਿ ਮੇਰਾ ਗਿਫਟ ਆਇਆ ਵਾ ਕਿ ਗਵਾਂਢੀ ਲੈ ਜਾਣ ਹੈ। ਉਹਨਾਂ ਨੇ ਪ੍ਰਗਟ ਦਾ ਡੈਡੀ ਦਾ ਹਾਲ ਵਿਚਾਰੇ ਦਾ ਵੇਖੋ, ਉਹਨੂੰ ਵਿਚਾਰੇ ਨੂੰ ਮਾੜਾ ਮੋਟਾ ਬੁਲਾ ਕੇ ਚਲੋ ਜੀ ਲਾਗੋਂ ਹੀ ਲੰਘੇ ਹੈ। ਚਰਚਾ ਤੇ ਗਾਇਸ ਭੈਣ ਦੀ ਆ ਇਹ ਤੇ ਚਲੋ ਨਾਂ ਤੇ ਰੱਖੇ ਹੋਏ ਬੰਦੇ, ਚਲੋ ਕੀ ਕਰ ਸਕਦੇ ਆਪਦਾ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀਰੇ ਹੋਣੀ ਸਾਡੇ ਘਰੇ ਆਏ। ਸੱਚੀ ਮੈਂ ਸੋਚਿਆ ਨਹੀਂ ਸੀ, ਮੈਂ ਇਹਨਾਂ ਦੀ ਫੈਨ ਸੀ ਗਾਇਸ ਵੀਰੇ, ਮੈਂ ਇਹਨਾਂ ਨੂੰ ਬਹੁਤ
ਜੇ ਕੋਈ ਸਾਡੇ ਘਰ ਕੋਈ ਆ ਜੇ ਨਾ, ਤੇ ਅਸੀਂ ਸਾਰੇ ਉਹਨਾਂ ਦੇ ਵੱਲ ਜੁੜ ਜੀਦਾ ਵਾ ਕਿ ਹਾਂਜੀ ਭਾਈ, ਕੋਈ ਚਾਹ ਪਾਣੀ ਪਿਆਈਏ ਉਹਨਾਂ ਨੂੰ, ਕੋਈ ਠੰਡਾ ਤੱਤਾ ਪਿਆਈਏ। ਪਰ ਇਹਨਾਂ ਦੇ ਘਰ ਕੋਈ ਆ ਜੇ, ਇਹਨਾਂ ਨੇ ਫੋਨ 'ਚ ਲਿਆਉਣਾ ਹੁੰਦਾ ਵਾ। ਮਤਲਬ ਕੁਝ ਖਵਾਓ ਭਾਵੇਂ ਨਾ ਖਵਾਓ ਪਿਆਓ, ਪਰ ਇਹਨਾਂ ਦਾ ਬਲੌਗ ਜ਼ਰੂਰੀ ਆ। ਇੰਟਰੋਡਕਸ਼ਨ ਸਾਰਿਆਂ ਨਾਲ ਕਰਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਆ। ਤੇ ਸੱਚ ਪੁੱਛੋ ਨਾ, ਤੇ ਇਹਨਾਂ ਘਰ ਜਿਹੜਾ ਵਿਚਾਰਾ ਕਈ ਹੁੰਦੇ ਆ ਜਿਹੜੇ ਨੈਟ ਤੋਂ ਦੂਰ ਰਹਿਣਾ ਚਾਹੁੰਦੇ ਆ, ਉਹ ਤੇ ਆਉਂਦੇ ਨਹੀਂ ਹੋਣੇ ਕਿ ਉਹ ਕਹਿੰਦੇ ਹੋਣੇ ਦੂਰੋਂ ਰਿਸ਼ਤੇਦਾਰਾਂ ਨੂੰ ਮੱਥਾ ਟੇਕਿਆ, ਇਹਨਾਂ ਦੇ ਕੁੱਤੇ ਖਾਨੀ ਕਰਾ ਦੇਣੀ ਆ ਰੋਸਟਰਾਂ ਕੋ।
ਤੇ ਬਾਕੀ ਯਾਰ ਜ਼ਿਆਦਾਤਰ ਗੱਲਾਂ ਇਹ ਹੁੰਦੀਆਂ ਕਿ ਬਸ ਫੇਮ ਦਾ ਚੱਕਰ ਹੁੰਦਾ ਵਾ ਕਿ ਵਧੀਆ ਵਿਊ ਆਉਂਦੇ ਆ ਤੇ ਉੱਥੇ ਚੱਲ ਜਾਂਦੇ ਲੋਕ। ਜਾਂ ਤੇ ਹੋਰ ਕਿਨੂੰ ਕੋਈ ਮਿਲਦਾ ਵੇਖਿਆ ਅੱਜ ਕੱਲ? ਨਹੀਂ ਨਾ ਮਿਲਦਾ ਵੇਖਿਆ। ਬਸ ਜਿੰਨਾ ਕੋ ਫੇਮ ਆ, ਚੰਗੇ ਭਲੇ ਚੱਲਦੇ ਪਏ ਆ, ਬਸ ਉਹਨਾਂ ਦੇ ਘਰੇ ਆ ਜਾਂਦੇ ਲੋਕ ਤੇ ਫੇਮ ਫੂਮ ਲੈ ਕੇ ਚਲੋ ਚੱਲ ਜਾਂਦੇ। ਹੁਣ ਇਹੋ ਕੰਮ ਤੇ ਚੱਲਦਾ ਪਿਆ, ਉਦਾਂ ਕੌਣ ਮਿਲਦਾ ਵਾ ਅੱਜ ਕੱਲ ਹੈ? ਗਰੀਬ ਜਿਹੜੇ ਗਰੀਬ ਬੰਦੇ ਕਈ ਵਾਰ ਕਿ ਸੜਕਾਂ ਤੇ ਰੁਲਦੇ ਫਿਰਦੇ ਆ, ਕੋਈ ਪੁੱਛਦਾ ਉਹਨਾਂ ਨੂੰ? ਨਾ। ਬਸ ਜਿੰਨਾਂ ਦੀ ਚੜਾਈ ਆ, ਬੰਦਾ ਉਹਨਾਂ ਨੂੰ ਹੀ ਪੁੱਛਦਾ ਵਾ।
ਦੇਖੋ, ਮੇਰੇ ਲਈ ਲਿਆਇਆ ਗਿਫਟ। ਇੱਧਰ ਦੇਖੋ ਗਾਇਸ ਵੀਰੇ, ਇਹ ਮੈਂ ਤੁਹਾਨੂੰ ਹਜੇ ਨਹੀਂ, ਇਹ ਮੈਂ ਇੱਕ ਵਲੌਗ ਬਣਾਉਂਗੀ ਨਾ, ਫਿਰ ਹੋਰ ਓਪਨਿੰਗ ਕਰੂੰਗੀ।
ਗੱਲ ਤੇ ਤੇਰੀ ਸਹੀ ਆ, ਕਿਉਂਕਿ ਹੁਣ ਥੋੜਾ ਵਿਊ ਖਾਣੇ ਆ, ਬਾਅਦ ਚ ਵੀ ਵਿਊ ਖਾਣੇ ਆ, ਕਿਉਂਕਿ ਫਿਰ ਨਰੂਲੇ ਹੋਣਾ ਦਾ ਟਾਈਟਲ ਪਾ ਕੇ ਤੇ ਬਾਅਦ ਚ ਪੈਸੇ ਪੂਰੇ ਨਹੀਂ ਪੂਰੇ ਕਰਨੇ ਹੈ।
ਤੇ ਚੱਕਰ ਇਹ ਆ ਭਰਾਵਾ, ਇਹਨਾਂ ਦਾ ਬੜਾ ਸੂਤਰ ਹੀ ਉਹ ਇੱਕ ਵਾਰੀ ਉਹ ਗੱਲ ਕਿ ਕੋਈ ਮਤਲਬ ਇਹਨਾਂ ਨੂੰ ਗਿਫਟ ਦੇ ਜੇ ਤਾਂ ਵੀ ਇਹਨਾਂ ਦੀ ਚੱਕਰ ਕੇ ਮਤਲਬ ਬਲੌਗ 'ਚ ਬਣਨਾ। ਜੇ ਕਿਤੇ 300 ਰੁਪਏ ਦੀ ਸ਼ਰਟ ਲੈ ਲੈਣ ਜਾਂ ਕੋਈ ਸੂਟ ਲੈ ਲੈਣ, ਇਹਨਾਂ ਦਾ ਇੱਕ ਬਲੌਗ ਬਣ ਜਾਣਾ ਹੁੰਦਾ। ਇਹਨਾਂ ਨੇ 300 ਰੁਪਈਆ ਖਰਚਣਾ ਹੁੰਦਾ ਵਾ ਤੇ ਉਹ ਤੋਂ 10,000 ਰੁਪਈਆ ਕਮਾਉਣਾ ਹੁੰਦਾ ਵਾ। ਇਹਨਾਂ ਦਾ ਸੂਤਰ ਆ ਪਤੰਦਰਾਂ ਦਾ।
ਲੈ ਲਓ ਹੋਰ। ਦਵਾਂ?
ਇਹਦੇ ਬਲੌਗ 'ਚ ਵੇਖ ਲਿਓ ਕਿ ਜਿਹੜਾ ਘਰ ਵਾਲਾ ਵਾ ਉਹ ਇੱਕੋ ਮਿੰਟ ਹੀ ਵਿਚਾਰਾ ਵਿੱਚ ਆਇਆ ਵਾ ਤੇ ਬਾਕੀ ਬਾਅਦ 'ਚ ਇਹੋ ਰਹੀ ਆ। ਮਤਲਬ ਉੱਥੇ ਬੰਦੇ ਵੀ ਆਏ ਆ ਕਿ ਕੱਲੀ ਬੁੜੀਆਂ ਤਾਂ ਨਹੀਂ ਆਈਆਂ ਕਿ ਹਾਂ ਵੀ ਚਲੋ ਬੁੜੀਆਂ ਵਾ, ਬੁੜੀਆਂ ਲਾਗੇ ਬੁੜੀਆਂ ਹੀ ਰਹਿੰਦੀਆਂ ਵਾ, ਬੰਦਾ ਨਹੀਂ ਰਹਿੰਦਾ। ਤੇ ਬੰਦਾ ਪੁੱਛੇ ਕਿ ਬੰਦਾ ਨਹੀਂ ਬਹਿ ਸਕਦਾ ਵਿੱਚ ਆਣ ਕੇ? ਉਹ ਨਹੀਂ ਮਤਲਬ ਬਹਿ ਸਕਦਾ ਕਿ ਜਾਂ ਉਹਨੂੰ ਰੋਟੀ ਨਹੀਂ ਖਾਧੀ ਜਾਂਦੀ ਜਾਂ ਉਹ ਕੋ ਚਾਹ ਨਹੀਂ ਪੀਤੀ ਜਾਣੀ, ਉਹ ਵੀ ਬਹਿ ਸਕਦਾ ਹੈ। ਮਤਲਬ ਇਹਨੇ ਦੱਸਾਂ ਕੀ ਕੀਤਾ ਵਾ, ਬੰਦਾ ਇੱਕ ਸਮਝ ਲਓ ਕਿ ਕੰਮ ਵਾਲਾ ਸਮਝ ਲਿਆ ਇਹਨੇ। ਇਹ ਚੀਜ਼ ਹੋ ਜਾਂਦੀ ਜੇ ਜਦੋਂ ਜਨਾਨੀਆਂ ਕਮਾਈ ਕਰਦੀਆਂ ਨਾ, ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਕਹਿ ਰਿਹਾ, ਜਦੋਂ ਜਨਾਨੀਆਂ ਇਦਾਂ ਬਲੌਗ ਪਾਉਣਗੀਆਂ ਫਿਰ ਬੰਦਾ ਗੁਲਾਮੀ ਕਰਨੀ ਪੈਣੀ ਆ। ਬੰਦਾ ਵਿੱਚ ਗਾੜੀ ਨਹੀਂ ਹੋਇਆ, ਜੇ ਮਿਲੀ ਆ ਇਹ ਆਣ ਕੇ ਮਿਲੀ ਆ, ਉਹ ਨਹੀਂ ਵਿਚਾਰਾ ਮਿਲਿਆ ਉਹਨੂੰ, ਉਸ ਸਤਿ ਸ੍ਰੀ ਅਕਾਲ ਬੁਲਾਤੀ ਤੇ ਬਸ। ਇਹ ਚੀਜ਼ ਹੁੰਦੀ ਆ ਕਿ ਮਤਲਬ ਜੇ ਇੰਨਾ ਤੁਹਾਡਾ ਅਧਿਕਾਰ ਵਾ, ਓਨਾ ਬੰਦੇ ਦਾ ਵੀ ਆ, ਉਹਨੂੰ ਵੀ ਵਿਚਾਰੇ ਨੂੰ ਵਿੱਚ ਬਹਾਉਂਦੀ, ਉਹ ਵੀ ਬਹਿ ਸਕਦਾ ਹੈ ਵਿੱਚ, ਤੇ ਤੂੰ ਮਤਲਬ ਕੱਲੀ ਤੇ ਨਹੀਂ ਪ੍ਰਧਾਨ ਬਣੀ ਵਿੱਚ।
ਤੇ ਸਹੀ ਗੱਲ ਆ। ਤੇ ਜਿਵੇਂ ਤੁਸੀਂ ਪਹਿਲਾਂ ਵੇਖਿਆ, ਪਹਿਲਾਂ ਵੀ ਮਾੜਾ ਮੋਟਾ ਉੱਤੋਂ ਦੂਰੋਂ ਦੂਰੋਂ ਸਤਿ ਸ੍ਰੀ ਅਕਾਲ ਬੁਲਾਤੀ ਤੇ ਬਾਅਦ ਵਿੱਚ ਉਹਨੂੰ ਉਦਾਂ ਅੰਦਰ ਆਉਣਾ ਚਾਹੀਦਾ, ਕਿਉਂਕਿ ਮਾੜੀ ਮੋਟੀਆਂ ਗੱਲਾਂ ਬਾਤਾਂ ਉਹਨੂੰ ਕਰਨੀਆਂ ਚਾਹੀਦੀਆਂ ਸੀ, ਠੀਕ ਹੈ ਨਾ? ਕਿ ਯਾਰ ਵਿਚਾਰੇ ਦੇ ਗਾਹਕ ਬੜੇ ਸੀ ਬਾਹਰ ਪੈਂਚਰ ਵਾਲੇ, ਕਿ ਉਹ ਪੈਂਚਰ ਲਾਉਣ ਚੱਲ ਗਿਆ।
ਪਰ ਨਾ ਬਸ ਆਪਣੀ ਪ੍ਰਧਾਨ ਤੂੰ ਆਪ ਹੀ ਆ ਬਸ। ਉਹਦਾ ਸਿਰਫ ਤੁਹਾਨੂੰ ਪਹਿਲਾਂ ਵੀ ਆਖਿਆ ਕਿ ਨਾਂ ਦਾ ਬੰਦਾ ਰੱਖਿਆ ਵਾ, ਠੀਕ ਹੈ ਨਾ? ਜਾਂ ਵਿਚਾਰੇ ਨੂੰ ਕਹਿੰਦੀ ਹੋਣੀ ਜਾਂ ਪਹਿਲਾਂ ਦੱਸਤਾ ਕਿ ਅੰਦਰ ਨਾ ਆਈ ਤੂੰ ਕਿਤੇ ਹੈ, ਜਾਂ ਅੰਦਰ ਆਉਂਦਾ ਗੱਲਾਂ ਬਾਤਾਂ ਕਰਦਾ ਹੈ। ਤੇ ਨਾਲੇ ਇਹਦੀ ਗੱਲ ਇੱਕ ਵੇਖੀ, ਉਹ ਵਲੋਗ ਨਹੀਂ ਇਹਨੇ ਮਾਸਾ ਵੀ ਬੰਦ ਕੀਤਾ। ਕਹਿੰਦੀ ਵਲੋਗ ਨਾ ਕਿਤੇ ਮਿਸਿੰਗ ਹੋ ਜੇ। ਹਰ ਵੇਲੇ ਰੋਟੀ ਖਾਣ ਦੇ ਵਿਚਾਰੇ ਉਹਨਾਂ ਨੇ ਫਿਰ ਵੀ ਵਲੋਗ ਬੰਦ ਨਹੀਂ ਕੀਤਾ। ਕੱਟ ਕੱਟ ਫੇਰ ਸੀਨ ਲਾਈ ਜਾਂਦੀ ਲਾਈ ਜਾਂਦੀ ਕਿ ਰੋਟੀ ਤੇ ਖਾ ਲੈਂਦੇ, ਬਾਅਦ ਚੋਂ ਕਿਹੜਾ ਆਪਾਂ ਚੱਲੇ ਆਓ ਇੱਥੇ ਰਹਿਣਾ ਵਾ।
ਬਣਨੀ ਨਾ। ਰਸਗੁੱਲੇ ਕਾਹਦੇ ਬਣਦੇ ਆ?
ਇਹ 'ਚ ਇੱਕ ਗੱਲ ਨੋਟ ਕੀਤੀ ਤੁਸੀਂ? ਨਹੀਂ ਕੀਤੀ? ਹਲੇ ਵੀ ਨਹੀਂ ਗੱਲ ਨੋਟ ਕੀਤੀ? ਮੈਂ ਤਾਂ ਗੱਲਾਂ ਦੋ ਤਿੰਨ ਨੋਟ ਕਰ ਲਈਆਂ। ਇੱਕ ਗੱਲ ਇਹ, ਭਾਜੀ Narula Family ਵਾਲਿਓ ਬਚ ਕੇ ਰਹੋ। ਇਹਨੇ ਵੇਖੋ ਸਿਲੰਡਰ ਕਿੱਥੇ ਰੱਖਿਆ ਵਾ, ਮੇਜ਼ ਦੇ ਥੱਲੇ। ਲੋਕੀ ਰਸੋਈ ਜਿੱਥੇ ਰੋਟੀ ਰੱਖੀ ਆ, ਬੰਦਾ ਪੁੱਛੇ ਕਿ ਲੋਕੀ ਰਸੋਈਆਂ 'ਚ ਰੱਖਦੇ ਆ, ਜੇ ਮਾੜਾ ਜਿਹਾ ਵੀ ਕੋਈ ਗੜਬੜ ਹੋ ਗਈ ਨਾ ਤੇ ਠਾਹ ਹੋ ਜਾਣਾ।
ਇੱਥੇ ਰੋਟੀ ਟੱਬਾ।
ਤੇ ਦੂਸਰੀ ਗੱਲ ਇਹ ਕਿ ਲੋਕੀ ਚਲੋ ਜਿੱਦਾਂ ਕਿ ਰੋਟੀ ਖਾਣ ਤੋਂ ਪਹਿਲਾਂ ਠੰਡਾ ਠੰਡਾ ਪਿਉਂਦੇ ਆ, ਇਹ ਬਾਅਦ ਚ ਪਿਉਂਦੀ ਆ। ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਚੁੱਕਾ ਨਾ, ਇਹਦੀ ਪਰੌਂਠਿਆਂ ਨੇ ਮੱਤ ਮਾਰਤੀ ਆ। ਤੇ ਉਹਨਾਂ ਨੇ ਤੇ ਵਿਚਾਰਿਆਂ ਨੇ ਚਲੋ ਖਾਣਾ ਪੀਣਾ ਹੀ ਆ, ਜਦੋਂ ਜਦੋਂ ਫੜਾਇਆ ਉਹਨਾਂ ਨੇ ਤੇ ਉਦੋਂ ਖਾਣਾ, ਉਹਨਾਂ ਪਹਿਲਾਂ ਥੋੜਾ ਮੰਗ ਲੈਣਾ ਇਹ ਕੋ।
ਸਹੀ ਗੱਲ। ਤੇ ਯਾਰ ਬੰਦੇ ਦੀ ਵੀ ਗੱਲ ਸਹੀ ਹੈ, ਵਿਚਾਰਾ ਤਾਦੀ ਨਹੀਂ ਅੰਦਰ ਆਇਆ। ਉਹਦਾ ਕੀ ਪਤਾ ਕਿ ਕਿਹੜੇ ਵੇਲੇ ਸਿਲੰਡਰ ਫਟ ਜਾਣਾ ਸੀ। ਹੈਂ, ਇਹ ਯਾਰ ਇਹ ਵੀ ਕਮਲੀ ਹੋਈ ਪਈ ਹੈ, ਘਰ ਤੋਂ ਘਰ ਸਿਲੰਡਰ ਤੇ ਚੁੱਕ ਲਾ ਤੂੰ ਹੈ।
ਬੰਦਾ ਪੁੱਛੇ ਤੂੰ ਇੰਨੀ ਸਜਾਵਟ ਕੀਤੀ ਆ, ਸੀਲਿੰਗ ਉਹ ਮਤਲਬ ਵਾਲਪੇਪਰ ਲਵਾਇਆ ਵਾ, ਰੂਮ ਟਾਇਲ ਲਵਾਈ ਆ, ਫੇਰ ਲਿਆ ਕੇ ਮਤਲਬ ਸਿਲੰਡਰ ਰੱਖਦਾ ਸ਼ੋਕੇਸ।
ਆ ਆ ਉਹਨਾਂ ਨੇ ਨਹੀਂ, ਉਹਨਾਂ ਨੇ ਕਹਿੰਦਾ ਉਹਨਾਂ ਨੇ ਮੇਰੇ ਕੋਲ ਧਿਆਨ ਨਹੀਂ ਪਿਆ ਨਾ, ਜਾਂ ਤੇ ਉਹਨਾਂ ਡਰ ਜਾਣਾ ਕਿਤੇ ਫਾਟੀ ਫੂਟ ਨਾ ਜਾਵੇ ਕਿਤੇ।
ਔਖਾ ਤੇਰਾ।
ਉਹ ਲਿਆਏ ਮੇਰੇ ਲਈ ਗਿਫਟ। ਆਹ ਦੇਖੋ, ਤੁਹਾਨੂੰ ਅੱਜ ਨਹੀਂ ਖੋਲ ਕੇ ਦਿਖਾਵਾਂਗੇ ਫੇਰ। ਤੇ ਕੀ ਲਿਆਏ ਆ?
ਕਿਵੇਂ ਲੱਗੀ ਵੀਡੀਓ? ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।